ਗਿਰੇ ਚੋਰ ਚਾਰੰ, ਸੁੰਦਰ ਚੋਰ ਡਿੱਗੇ ਪਏ ਹਨ। ਭਜੇ ਏਕ ਹਾਰੰ, ਕਈ ਹਾਰ ਕੇ ਭੱਜੀ ਜਾ ਰਹੇ ਹਨ। ਰਟੈ ਏਕ ਮਾਰੰ, ਕਈ ਮਾਰੋ ਮਾਰੋ ਰਟ ਰਹੇ ਹਨ। ਗਿਰੇ ਸੂਰ ਸਵਾਰੰ, ਘੋੜ ਸਵਾਰ ਸੂਰਮੇ ਡਿੱਗੇ ਪਏ ਹਨ। ਚਲੇ ਏਕ ਸਵਾਰੰ, ਕਈ ਸਵਾਰ ਚੱਲ ਰਹੇ ਹਨ। ਪਰੇ ਏਕ ਬਾਰੰ, ਕਈ ਇੱਕੋ ਵਾਰ ਆ ਪੈਂਦੇ ਹਨ। ਵੱਡੋ ਯੁੱਧ ਪਾਰੰ, ਵੱਡਾ ਯੁੱਧ ਮਚਾਉਂਦੇ ਹਨ। ਨਿਕਾਰੇ ਹਥਿਆਰੰ, ਅਤੇ ਹਥਿਆਰ ਕੱਢ ਕੇ ਚਲਾਉਂਦੇ ਹਨ। ਕਰੈ ਏਕ ਵਾਰੰ, ਇੱਕੋ ਵਾਰ ਹੀ ਵਾਰ ਕਰਦੇ ਹਨ। ਲਸੈ ਖੱਗ ਧਾਰੰ, ਤਲਵਾਰਾਂ ਦੀ ਧਾਰ ਚਮਕਦੀ ਹੈ। ਉਠੈ ਅੰਗਿਆਰੰ, ਜਿਨ੍ਹਾਂ ਤੋਂ ਅੱਗ ਦੀਆਂ ਚਿਣਗਾਂ ਨਿਕਲਦੀਆਂ ਹਨ। ਲਖੈ ਬਿਓਮ ਚਾਰੰ, ਆਕਾਸ਼ ਵਿੱਚ ਵਿਚਰਨ ਵਾਲੇ ਦੇਵਤੇ ਵੇਖਦੇ ਹਨ। ਸੋ ਪੈਜੰ ਪਚਾਰੰ, ਸੂਰਵੀਰ ਲਲਕਾਰੇ ਮਾਰਦੇ ਹੋਏ ਆਪਣੀ ਮਰਿਆਦਾ ਪਾਲਦੇ ਹਨ। ਮੰਡੇ ਅਸਤਰ ਧਾਰੰ, ਅਸਤਰਾਂ ਦੀਆਂ ਧਾਰਾਵਾਂ ਸ਼ਿੰਗਾਰ ਰਹੇ ਹਨ। ਕਰੇ ਮਾਰ ਮਾਰੰ, ਅਤੇ ਮਾਰੋ ਮਾਰੋ ਕਰਦੇ ਹਨ। ਏਕੇ ਕੰਪ ਚਾਰੰ, ਕਈ ਬਹੁਤ ਕੰਬ ਰਹੇ ਹਨ। ਮਹਾਬੀਰ ਜੁਟੈ, ਬਲੀ ਯੋਧੇ ਆਪਸ ਵਿੱਚ ਜੁਟੇ ਹੋਏ ਹਨ। ਸਰੰਗ ਸੰਜ ਫੁੱਟੈ, ਤੀਰ ਨਾਲ ਕਵਚ ਟੁੱਟ ਰਹੇ ਹਨ। ਤੜੰਕਾਰ ਛੁੱਟੈ, ਜੋ ਤੜ ਤੜ ਕਰਦੇ ਫੁੱਟਦੇ ਹਨ। ਝੜੰਕਾਰ ਉੱਠੈ, ਅਤੇ ਉਹਨਾਂ ਵਿੱਚੋਂ ਝੜ ਝੜ ਸ਼ਬਦ ਨਿਕਲਦਾ ਹੈ। ਸਰੰਗ ਧਾਰ ਬੁੱਠੈ, ਤੀਰਾਂ ਦਾ ਮੀਂਹ ਵਰਦਾ ਹੈ। ਜੁਗੰ ਯੁੱਧ ਜੁਠੈ, ਦੋ ਦੋ ਯੋਧੇ ਆਪਸ ਵਿੱਚ ਜੁਟੇ ਹੋਏ ਹਨ। ਰਣੰ ਰੋਸ ਰੁੱਠੈ, ਕ੍ਰੋਧ ਨਾਲ ਰਣ ਵਿੱਚ ਰੁੱਝੇ ਹੋਏ ਹਨ। ਇਕੰ ਏਕ ਕੁੱਠੈ, ਅਤੇ ਇੱਕ ਇੱਕ ਨੂੰ ਕੋਹ ਰਿਹਾ ਹੈ। ਢਲੀ ਢਾਲ ਉੱਠੈ, ਢਾਲਾਂ ਤੋਂ ਢਲ ਢਲ ਸ਼ਬਦ ਨਿਕਲਦਾ ਹੈ। ਅਰੰਗ ਫੌਜ ਫੁੱਟੈ, ਵੈਰੀ ਦੀ ਸੈਨਾ ਫੁੱਟ ਗਈ ਹੈ। ਕੀ ਨੇਜੇ ਪਲਟੈ, ਕਈ ਨੇਜਿਆਂ ਨਾਲ ਨੇਜੇ ਵੱਜਦੇ ਹਨ। ਚਮਤਕਾਰ ਉੱਠੈ, ਅਤੇ ਚਿੰਗਾਰੇ ਨਿਕਲਦੇ ਹਨ। ਕਿਤੇ ਭੂਮ ਲੁੱਠੈ, ਕਿੰਨੇ ਹੀ ਧਰਤੀ ਤੇ ਲੁੜਕੇ ਪਏ ਹਨ। ਗਿਰੇ ਏਕ ਉੱਠੈ, ਕਈ ਇੱਕ ਡਿੱਗਦੇ ਹੋਏ ਫਿਰ ਉੱਠ ਖੜੋਤੇ ਹਨ। ਰਣੰਗ ਫੇਰ ਜੁਟੈ, ਮੁੜ ਕੇ ਰਣ ਵਿੱਚ ਜੁਟ ਗਏ ਹਨ। ਬਹੇ ਤੇਗ ਤੁਟੈ, ਚੱਲ ਚੱਲ ਕੇ ਤਲਵਾਰਾਂ ਟੁੱਟ ਗਈਆਂ ਹਨ। ਮਚੇ ਵੀਰ ਵੀਰੰ, ਸੂਰਮੇ ਵੀਰਤਾ ਦੀ ਮੌਜ ਵਿੱਚ ਹਨ। ਧਰੇ ਵੀਰ ਚੀਰੰ, ਸੂਰਮਿਆਂ ਨੇ ਬਸਤਰ ਧਾਰਨ ਕੀਤੇ ਹੋਏ ਹਨ। ਕਰੈ ਸ਼ਸਤਰ ਪਾਤੰ, ਸ਼ਸਤਰਾਂ ਦਾ ਪ੍ਰਹਾਰ ਕਰਦੇ ਹੋਏ। ਉਠੈ ਆਸਤਰ ਘਾਤੰ, ਘਾਤ ਲਾ ਕੇ ਅਸਤਰ ਚਲਾਉਂਦੇ ਹਨ। ਇਤੈ ਬਾਨ ਰਾਜੰ, ਇਧਰੋਂ ਬੰਦਰਾਂ ਦਾ ਰਾਜਾ ਸੁਗਰੀਵ, ਉਤੈ ਕੁੰਭ ਕਾਜੰ, ਅਤੇ ਉਧਰੋਂ ਕੁੰਭਕਰਨ ਲੜ ਰਹੇ ਹਨ। ਕਰਿਓ ਸਾਲ ਪਾਤੰ, ਅੰਤ ਨੂੰ ਸੁਗਰੀਵ ਨੇ ਸਾਲ ਦਾ ਬ੍ਰਿਛ ਪੁੱਟ ਕੇ ਮਾਰਿਆ। ਗਿਰਿਓ ਵੀਰ ਭਰਾਤੰ, ਜਿਸ ਨਾਲ ਰਾਵਣ ਦਾ ਭਰਾ ਕੁੰਭਕਰਨ ਡਿੱਗ ਪਿਆ। ਦੋ ਜਾਗ ਫੂਟੀ, ਉਸ ਦੀਆਂ ਦੋਵੇਂ ਟੰਗਾਂ ਟੁੱਟ ਗਈਆਂ। ਰਤੰ ਧਾਰ ਛੂਟੀ, ਜਿਨ੍ਹਾਂ ਵਿੱਚੋਂ ਲਹੂ ਦੀ ਧਾਰ ਚੱਲ ਪਈ। ਗਿਰੇ RAM ਦੇਖੇ, ਰਾਮ ਨੇ ਡਿੱਗਦਾ ਹੋਇਆ ਵੇਖਿਆ। ਵੱਡੇ ਦੁਸ਼ਟ ਲੇਖੇ, ਕਿ ਵੱਡਾ ਦੁਸ਼ਟ ਲੇਖੇ ਲੱਗ ਗਿਆ ਹੈ। ਕਰੀ ਬਾਨ ਬਰਖੰ, ਉਸੇ ਵੇਲੇ ਰਾਮ ਨੇ ਤੀਰਾਂ ਦੀ ਬਰਖਾ ਕੀਤੀ। ਭਰਿਓ ਸੈਨ ਹਰਖੰ, ਬੰਦਰ ਸੈਨਾ ਵਿੱਚ ਆਨੰਦ ਛਾ ਗਿਆ। ਹਨੇ ਬਾਣ ਤਾਨੰ, ਰਾਮ ਦੇ ਹੱਥ ਦੇ ਮਾਰੇ ਹੋਏ ਬਾਣ ਨਾਲ ਝਿਣਕੋ ਕੁੰਭਕਰਨ, ਕੁੰਭਕਰਨ ਮਾਰਿਆ ਗਿਆ। ਭਏ ਦੇਵ ਹਰਖੰ, ਦੇਵਤੇ ਪ੍ਰਸੰਨ ਹੋਏ। ਕਰੀ ਪੁਹੱਪ ਬਰਖੰ, ਅਤੇ ਉਹਨਾਂ ਨੇ ਰਾਮ ਉੱਤੇ ਫੁੱਲਾਂ ਦੀ ਵਰਖਾ ਕੀਤੀ। ਸੁਨਿਓ ਲੰਕ ਨਾਥੰ, ਰਾਵਣ ਨੇ ਕੁੰਭਕਰਨ ਦਾ ਮਰਨਾ ਸੁਣਿਆ। ਹਨੇ ਭੂਮ ਮਾਥੰ, ਤਾਂ ਉਸਨੇ ਆਪਣਾ ਮੱਥਾ ਧਰਤੀ ਨਾਲ ਮਾਰਿਆ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕੁੰਭਕਰਨ ਬੱਧੈ ਧਿਆਏ ਸਮਾਪਤਮ। 7। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦਾ ਕੁੰਭਕਰਨ ਬੱਧੈ ਨਾਂ ਦਾ ਅਧਿਆਇ ਸਮਾਪਤ। ਅਥ ਤ੍ਰਿਮੁੰਡ ਯੁੱਧ ਕਥਨੰ, ਹੁਣ ਤ੍ਰਿਮੁੰਡ ਯੁੱਧ ਦਾ ਕਥਨ। ਰਸਾਵਲ ਛੰਦ। ਪਠਿਓ ਤੀਨ ਮੁੰਡੰ, ਫਿਰ ਰਾਵਣ ਨੇ ਤ੍ਰਿਮੁੰਡ ਦੈਂਤ ਨੂੰ ਭੇਜਿਆ। ਚਲਿਓ ਸੈਨ ਝੁੰਡੰ, ਜੋ ਸੈਨਾ ਦਾ ਝੁੰਡ ਨਾਲ ਲੈ ਕੇ ਚੱਲਿਆ। ਕਿਰਤੀ ਚਿੱਤਰ ਜੋਧੀ, ਉਹ ਯੁੱਧ ਦਾ ਰੰਗ ਬਣਾ ਦੇਣ ਵਾਲਾ ਯੋਧਾ ਸੀ।
ਮੰਡੇ ਪਰਮ ਕ੍ਰੋਧੀ, ਅਤੇ ਵੱਡੇ ਕ੍ਰੋਧ ਨਾਲ ਰਣ ਮੰਡਣ ਵਾਲਾ ਸੀ। ਬੰਕੈ ਮਾਰ ਮਾਰੰ, ਮਾਰ ਲੋ ਮਾਰ ਲੋ ਬੋਲਦਾ ਹੋਇਆ ਤਜੈ ਬਾਣ ਧਾਰੰ, ਤੀਰਾਂ ਦੀ ਵਾਛੜ ਲਗਾਉਂਦਾ ਸੀ। ਹਨੂਮੰਤ ਕੋਪੇ, ਉਸ ਦੇ ਸਾਹਮਣੇ ਹਨੂਮਾਨ ਨੇ ਕ੍ਰੋਧ ਨਾਲ ਰਣੰ ਪਾਏ ਰੋਪੇ, ਰਣ ਵਿੱਚ ਪੈਰ ਗੱਡ ਲਏ ਸਨ। ਅਸੰਗ ਛੀਨ ਲੀਨੋ, ਹਨੂਮਾਨ ਨੇ ਤ੍ਰਿਮੁੰਡ ਦੇ ਹੱਥੋਂ ਤਲਵਾਰ ਖੋਹ ਲਈ। ਤਿਸੀ ਕੰਠ ਦੀਨੋ, ਅਤੇ ਉਸੇ ਦੀ ਗਰਦਨ ਉੱਤੇ ਮਾਰ ਦਿੱਤੀ। ਹਨਿਓ ਖਸਟ ਨੈਣੰ, ਇਸ ਤਰ੍ਹਾਂ 6 ਅੱਖਾਂ ਵਾਲੇ ਤ੍ਰਿਮੁੰਡ ਨੂੰ ਮਾਰ ਲਿਆ। ਹਸੇ ਦੇਵ ਗੈਨੰ, ਇਸ ਨਜ਼ਾਰੇ ਨੂੰ ਵੇਖ ਕੇ ਦੇਵਤੇ ਆਕਾਸ਼ ਵਿੱਚ ਪ੍ਰਸੰਨ ਹੋ ਗਏ। ਇਤ ਸ਼੍ਰੀ ਬਚਿੱਤਰ ਨਾਟਕ ਰਾਮ ਅਵਤਾਰ ਤ੍ਰਿਮੁੰਡ ਬਧੈ ਧਿਆਏ ਸਮਾਪਤਮ। 7। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਤ੍ਰਿਮੁੰਡ ਬੱਧੈ ਅਧਿਆਏ ਦੀ ਸਮਾਪਤੀ। ਅਥ ਮਹੋਦਰ ਮੰਤਰੀ ਯੁੱਧ ਕਥਨੰ, ਹੁਣ ਮਹੋਦਰ ਮੰਤਰੀ ਦੇ ਯੁੱਧ ਦਾ ਕਥਨ। ਰਸਾਵਲ ਛੰਦ। ਸੁਨਿਓ ਲੰਕ ਨਾਥੰ, ਲੰਕਾ ਦੇ ਸੁਆਮੀ ਰਾਵਣ ਨੇ ਤ੍ਰਿਮੁੰਡ ਦਾ ਮਰਨਾ ਸੁਣਿਆ। ਧੁਣੇ ਸਰਬ ਮਾਥੰ, ਤਾਂ ਸਾਰਿਆਂ ਸਿਰਾਂ ਨੂੰ ਹਿਲਾਉਣ ਲੱਗਿਆ। ਕਰਿਓ ਮਧ ਪਾਨੰ, ਫਿਰ ਮਦਰਾ ਦਾ ਸੇਵਨ ਕੀਤਾ। ਭਰੇ ਵੀਰ ਮਾਨੰ, ਅਤੇ ਵੀਰਤਾ ਦੇ ਗੌਰਵ ਨਾਲ ਭਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।